ਪ੍ਰਾਇਮ ਪੰਜਾਬ ਟੀਵੀ ਦੇਖ ਰਹੇ तमाम ਦਸਤਾਂ ਤੋਂ ਸਵਾਗਤ ਹੈ ਮੈਂ ਹਾਂ ਮਨਦੀਪ ਸਿੰਘ ਚਾਂਡ ਅਮਰੀਕਾ ਕੈਨੇਡਾ ਆਸਟ੍ਰੇਲੀਆ ਇੰਗਲੈਂਡ ਦੀਆਂ ਖਬਰਾਂ ਤੇ ਅਸੀਂ ਚਰਚਾ ਕਰਦੇ ਹਾਂ ਔਰ ਸਭ ਤੋਂ ਵੱਡੀ ਖਬਰ ਟੈਰਿਫ ਦੇ ਚੱਲਦਿਆਂ ਚੁਗਾਵਾਂ ਸਭ ਆ ਰਹੀ ਹੈ ਕਿ ਇੱਕ ਤਾਂ ਅ ਅਮਰੀਕਾ ਆਉਣ ਵਾਲੀਆਂ ਡਾਕ ਸਵਾਵਾ ਜਿਹੜੀਆਂ ਨੇ ਉਹ ਟੈਰਿਫ ਦੇ ਚੱਲਦੇ ਉਹਨੂੰ ਭਾਰਤ ਨੇ ਬੰਦ ਕਰ ਦਿੱਤੀਆਂ ਨੇ ਕਿ ਕੋਈ ਵੀ ਜਿਹੜੀ ਡਾਕ ਸਵਾ 100 ਡਾਲਰ ਤੱਕ ਦੀ ਉਹ ਬੰਦ ਰਹਿਣਗੀਆਂ ਤੇ ਇਹ ਤਾਂ ਤੁਸੀਂ ਸਾਨੂੰ ਜਾਣਕਾਰੀ ਦੇਦੇ ਹੋ ਤਾਂ ਨਾਲ ਹੀ ਗਰੋਸਰੀ ਸਟੋਰਾਂ ਦਾ ਤੁਸੀਂ ਦੱਸ ਰਹੇ ਸੀਗੇ ਕਿ ਜਿੰਨੇ ਵੀ ਅਮਰੀਕਾ ਦੇ ਵਿੱਚ ਗਰੋਸਰੀ ਸਟੋਰ ਨੇ ਉਹ ਵੀ ਹੱਥ ਖੜੇ ਕਰ ਗਏ ਕਹਿੰਦੇ ਸਾਡੇ ਗਰੋਸਰੀ ਸਟੋਰ ਨਹੀਂ ਚੱਲਦੇ ਇਹ ਕੀ ਕਾਰਨ ਪੈਗਾ ਜੀ ਆ ਦੇਖੋ ਜੀ ਜੇ ਗੱਲ ਕਰੀਏ ਇਸ ਟਾਈਮ ਟੈਰਫ ਦਾ ਅਸਰ ਜਿਹੜਾ ਉਹ ਬਹੁਤ ਵੱਡਾ ਪੈ ਰਿਹਾ ਆ ਆਮ ਲੋਕਾਂ ਤੇ ਤੇ ਸਾਨੂੰ ਇਹ ਗੱਲ ਤਾਂ ਸਮਝਣੀ ਚਾਹੀਦੀ ਆ ਕਿ ਭਾਰਤ ਦੀ ਕਿੰਨੀ ਵੱਡੀ ਆਬਾਦੀ ਜਿਹੜੀ ਆ ਅਮਰੀਕਾ ਵਿੱਚ ਰਹਿੰਦੀ ਆ ਤੇ ਉਹਨਾਂ ਨੇ ਖਾਣਾ ਵੀ ਖਾਣਾ ਉਹਨਾਂ ਨੇ ਕਪੜੇ ਵੀ ਪਾਉਣੇ ਆ ਉਹਨਾਂ ਨੇ ਹਰ ਇੱਕ ਚੀਜ਼ ਜਿਹੜੀ ਹੈ ਭਾਰਤੀ ਬਾਜ਼ਾਰਾਂ ਤੋਂ ਖਰੀਦਨੀ ਆ ਸਟੋਰਾਂ ਤੋਂ ਖਰੀਦਨੀ ਆ ਸਭ ਤੋਂ ਪਹਿਲਾਂ ਤਾਂ ਗੱਲ ਕਰੀਏ ਜਿਹੜੀਆਂ ਡਾਰਕ ਸਵਾਵਾਂ ਤੇ ਵੱਡਾ ਅਸਰ ਪੈ ਗਿਆ ਜਿਹੜੀ ਨਵੀਂ ਟੈਰਿਫ ਨੀਤੀ ਆ ਅਮਰੀਕਾ ਵੱਲੋਂ ਜਿਹੜੀ ਸ਼ੁਰੂ ਕੀਤੀ ਗਈ ਆ ਕਿਤੇ ਨਾ ਕਿਤੇ ਉਹਨੂੰ ਭਾਰਤ ਦੇ ਜਿਹੜਾ ਸਰਕਾਰ ਹੈ ਉਹਨੂੰ ਦਬਾਉਣ ਵਾਸਤੇ ਅਮਰੀਕਾ ਵੱਲੋਂ ਇਹ ਕੀਤੀ ਗਈ ਆ ਤੇ ਉਹਦਾ ਸਿੱਧਾ ਸਿੱਧਾ ਅਸਰ ਜਿਹੜਾ ਆ ਉਹ ਕੋਰੀਅਰ ਸਵਾਵਾਂ ਤੇ ਉੱਪਰ ਪੈਣਾ ਲਾਜ਼ਮੀ ਆ ਹੁਣ ਐਸ ਕੈਮ ਭਾਰਤ ਵੱਲੋਂ ਆਪਣੀਆਂ ਡਾਰਕ ਸਵਾਵਾਂ ਜਿਹੜੀਆਂ ਅਮਰੀਕਾ ਨੂੰ ਆਉਂਦੀਆਂ ਉਹਨੂੰ ਹਜੇ ਮੋਲਤਵੀ ਕਰ ਦਿੱਤਾ ਗਿਆ ਮੋਲਤਵੀ ਇਸ ਕਰਕੇ ਕੀਤਾ ਕਿ ਜਿਹੜੀ ਵੀ ਚੀਜ਼ ਜਿਹੜੀ ਆ ਇੰਡੀਆ ਤੋਂ ਇਧਰ ਆਉਂਦੀ ਹੈ ਜਾਂ ਇਧਰੋਂ ਉਧਰ ਜਾਂਦੀ ਹੈ 100 ਡਾਲਰ ਤੋਂ ਉੱਪਰ ਜਿਹੜੀ ਕੀਮਤ ਹੈ ਹੁਣ ਉਹਦਾ ਸਾਰਾ ਕੁਝ ਤੈਅ ਹੋਣਾ ਕਿ ਉੱਤੇ ਖਰਚਾ ਕਿੰਨਾ ਪਵੇਗਾ ਹੁਣ ਤੁਹਾਡੀ ਜੇਬ ਨੂੰ ਕਿੰਨਾ ਹੋਰ ਬੋਝ اٹھਾਉਣਾ ਪਵੇਗਾ ਇਹ ਸਾਰੀਆਂ ਚੀਜ਼ਾਂ ਕਰਨ ਵਾਸਤੇ ਜੇ ਤੁਸੀਂ ਇਧਰੋਂ ਸਮਾਨ ਭੇਜਦੇ ਹੋ ਜਾਂ ਇੰਡੀਆ ਤੋਂ ਮੰਗਾਉਂਦੇ ਆ ਕਿਉਂਕਿ ਆਪਣੇ ਜਿਹੜੇ ਲੋਕ ਹੈ ਉਹ ਖਾਸ ਕਰਕੇ ਇੰਡੀਆ ਤੋਂ ਬਹੁਤ ਚੀਜ਼ਾਂ ਮੰਗਾਉਂਦੇ ਆ ਉਹ ਉਹਦੇ ਵਿੱਚ ਕੱਪੜਾ ਵੀ ਆ ਜਾਂਦਾ ਹੈ ਜੁਐਲਰੀ ਵੀ ਆ ਜਾਂਦੀ ਹੈ ਉਹਦੇ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਵੀ ਆਉਂਦੀਆਂ ਦਵਾਈਆਂ ਵੀ ਆਉਂਦੀਆਂ ਤੇ ਹੋਰ ਬੜੇ ਪਦਾਰਥ ਕਹਿ ਲਈਏ ਕਿ ਇੰਡੀਆ ਤੋਂ ਮਹਂਗਾਏ ਜਾਂਦੇ ਆ ਔਰ ਸਾਰਾ ਕੁਝ ਆਉਂਦਾ ਕਿੱਦਿ ਰਹੀਆਂ ਡਾਕ ਰਾਈ ਕੋਰੀਅਰ ਰਾਈ ਹੁਣ ਕਿਤੇ ਨਾ ਕਿਤੇ ਕੋਰੀਅਰ ਰਾਈ ਸਮਾਨ ਮਗਾਉਣਾ ਤੁਹਾਨੂੰ ਹੋਏਗਾ ਹੋਰ ਮਹਿੰਗਾ ਕਿਉਂਕਿ ਤੁਹਾਡੀ ਜੇਬ ਤੇ ਪਵੇਗਾ ਵੱਡਾ ਬੋਝ ਇਹ ਸਾਰੀਆਂ ਚੀਜ਼ਾਂ ਟੈਰਫ ਤੇ ਚਲਦੇ ਹੋ ਰਹੀਆਂ ਜਿਵੇਂ ਕਿ ਆਪਾਂ ਇਹ ਗੱਲ ਸਮਝ ਲਈਏ ਕਿ ਜਿਹੜਾ ਤੁਸੀਂ ਕੋਰੀਅਰ ਰਾਈ ਸਮਾਨ ਮਗਾਉਂਦੇ ਹੋ ਹੁਣ ਤੈਹ ਹੋਵੇਗਾ ਕਿ ਇਹਦੀ ਕੀਮਤ ਕਿੰਨੀ ਆ ਤੇ ਇਹਦੇ ਉੱਪਰ ਕਿੰਨਾ ਤੁਹਾਨੂੰ ਕਸਟਮ ਦੇਣਾ ਪਵੇਗਾ ਔਰ ਕਿੰਨਾ ਖਰਚਾ ਹੋਰ ਪਵੇਗਾ ਮੰਨ ਲਓ ਜੇ ਤੁਸੀਂ ਅੱਗੇ 100 ਕੋ ਡਾਲਰ ਲਾ ਕੇ ਕੋਈ ਚੀਜ਼ ਮੰਗਾ ਲੈਂਦੇ ਸੀ ਹੁਣ ਲੱਗਦਾ ਸ਼ਾਇਦ ਤੁਹਾਨੂੰ 150 ਡਾਲਰ ਦੇਣਾ ਪਵੇਗਾ ਕਿਉਂਕਿ ਜਦੋਂ ਟੈਰਫ ਲੱਗੇਗਾ ਕਸਟਮ ਵਧੇਗਾ ਤੇ ਉਦੋਂ ਫਿਰ ਤੁਹਾਡੇ ਜਿਹੜੇ ਕੋਰੀਅਰ ਦੀਆਂ ਫੀਸਾਂ ਨੇ ਉਹ ਵਧਣਗੀਆਂ ਕਿਉਂਕਿ ਆਖਰਕਾਰ ਇਹ ਸਾਰੇ ਦਾ ਸਾਰਾ ਬੋਝ ਜਿਹੜਾ ਉਹ ਲੋਕਾਂ 'ਤੇ ਹੀ ਪੈਣਾ ਸਰਕਾਰਾਂ ਆਪਸ ਵਿੱਚ ਲੜ ਰਹੀਆਂ ਹਨ ਇੱਕ ਦੂਜੇ ਨੂੰ ਨੀਵਾਤ ਕਰਨ ਵਾਸਤੇ ਜਾਂ ਦਬਾਉਣ ਵਾਸਤੇ ਝਕਾਉਣ ਵਾਸਤੇ ਕਿਉਂਕਿ ਇੱਧਰ ਟਰੰਪ ਸਾਹਿਬ ਨੇ ਕਿਹਾ ਕਿ ਅਸੀਂ ਤੁਹਾਡੇ ਤੇ 25% ਟੈਰਫ ਹੋਰ ਲਾਵਾਂਗੇ ਪਰ ਇੰਡੀਆ ਮੰਨਿਆ ਨਹੀਂ ਉਹਨਾਂ ਨੇ ਆਪਣਾ ਕੰਮ ਜਾਰੀ ਰੱਖਿਆ ਕਿਉਂਕਿ ਅਸਲ ਵਿੱਚ ਲੜਾਈ ਸਾਰੀ ਚੱਲਦੀ ਪਈ ਹੈ ਰੂਸ ਦੇ ਕੋਲੋਂ ਤੇਲ ਖਰੀਦੁੰਦੀ ਜਿੱਥੇ ਖਾਸ ਕਰਕੇ ਅਮਰੀਕਾ ਦੇ ਬੁਲਾਰਿਆਂ ਵੱਲੋਂ ਇਹ ਗੱਲ ਕਹੀ ਗਈ ਕਿ ਅਸੀਂ ਇੰਡੀਆ ਨੂੰ ਕਹਿੰਦੇ ਹਾਂ ਕਿ ਰੂਸ ਦੇ ਕੋਲੋਂ ਤੇਲ ਤੇ ਗੈਸ ਖਰੀਦਣਾ ਘਟ ਕਰੇ ਨਹੀਂ ਕਿ ਅਸੀਂ ਉੱਤੇ ਸੈਂਕਸ਼ਨ ਲਾਵਾਂਗੇ ਪਾਬੰਦੀਆਂ ਲਾਵਾਂਗੇ ਅਸੀਂ ਉੱਤੇ ਟੈਰਫ ਲਾਵਾਂਗੇ ਪਰ ਉਹਦੇ ਉਲਟ ਇੰਡੀਆ ਨੇ ਕਿਸੇ ਵੀ ਗੱਲ ਨੂੰ ਨਹੀਂ ਮੰਨਿਆ ਤੇ ਪਤਾ ਇਹ ਵੀ ਲੱਗਾ ਕਿ ਹੁਣ ਇੰਡੀਆ ਦਾ ਪ੍ਰਧਾਨ ਮੰਤਰੀ ਮੋਦੀ ਸਾਹਿਬ ਜਿਹੜੇ ਕਿ ਬੜੇ ਚਿਰ ਤੋਂ ਚੀਨ ਨੂੰ ਕੋਸਦੇ ਰਹਿੰਦੇ ਸੀ ਖਾਸ ਕਰਕੇ ਪੂਰੀ ਦੀ ਪੂਰੀ ਬੀਜੇਪੀ ਪਾਰਟੀ ਕਿ ਚਾਈਨਾ ਜਿਹੜਾ ਆ ਉਹ ਸਾਡਾ ਮਿੱਤਰ ਨਹੀਂ ਹੋ ਸਕਦਾ ਸਾਡਾ ਉਹ ਦੁਸ਼ਮਣ ਹੈ ਉਹ 200 ਮਨ ਦੇਸ਼ ਜਿਹੜਾ ਆ ਅੱਜ ਇੰਡੀਆ ਦਾ ਮਿੱਤਰ ਬਣ ਗਿਆ ਕਿਉਂਕਿ ਅੱਜ ਮੋਦੀ ਸਾਹਿਬ ਜਿਹੜੇ ਆ ਚਾਈਨਾ ਜਾ ਕੇ ਬੈਠੇ ਹੋਏ ਆ ਤੇ ਉੱਥੇ ਉਹਨਾਂ ਦੀਆਂ ਚਲਦੀਆਂ ਪਈਆਂ ਮੀਟਿੰਗਾਂ ਇੱਕ ਮਿੰਟ ਮਾਫ ਕਰਿਓ ਮੈਂ ਤਾਂ ਬੜਾ ਜਿਆਦਾ ਰੋਕਦਾ ਨਾ ਦੇਖੋ ਆ ਕੋਈ ਵੀ ਮੁਲਕ ਦਾ ਜਿਹੜਾ ਮੁਖੀ ਹੈ ਉਹਨੇ ਆਪਣੀ ਲੋਕਾਂ ਦੀ ਪ੍ਰਤੀਨਿਧੀਆਂ ਲੈ ਕੇ ਆਉਣੀ ਆ ਕਿ ਲੋਕ ਉਹਦੇ ਕਿਸ ਤਰ੍ਹਾਂ ਸਹੀ ਚਾਹੇ ਟਰੰਪ ਸਾਹਿਬ ਨੇ ਚਾਹੇ ਮੋਦੀ ਸਾਹਿਬ ਨੇ ਜੇਕਰ ਟਰੰਪ ਸਾਹਿਬ ਨੇ ਦਬਕਾ ਮਾਰਿਆ ਟੈਰਿਕ ਦਾ ਤੇ ਕੂਟਨੀਤਿਕ ਪੱਖ ਤੋਂ ਜਿਹੜਾ ਭਾਰਤ ਆ ਉਹ ਵੀ ਤਾਂ ਕੁਝ ਗਲਤ ਨਹੀਂ ਕਰ ਰਿਹਾ ਉਹ ਵੀ ਆਪਣੇ ਆਪ ਨੂੰ ਮਜ਼ਬੂਤ ਦਿਖਾਉਣ ਦੇ ਲਈ ਰੂਸ ਦੇ ਨਾਲ ਮੀਟਿੰਗਾਂ ਕਰ ਰਿਹਾ ਤੇ ਜਾਂ ਫਿਰ ਚైనా ਦੇ ਵੱਲ ਮੁੜ ਕੇ ਤੁਰ ਪਿਆ ਕਿਉਂਕਿ ਉਹ ਜਿਹੜਾ ਟੈਰਿਫ ਨੂੰ ਲੈ ਕੇ ਕੋਈ ਵੀ ਬਿਆਨਬਾਜ਼ੀ ਉਧਰੋਂ ਆਈ ਨਹੀਂ ਉਹ ਕਹਿੰਦਾ ਵੀ ਫਿਰ ਆਈ ਨਹੀਂ ਵੀ ਦੂਜੇ ਪਨੇ ਤੁਰ ਪਈ ਨੇ ਬਿਲਕੁਲ ਜੀ ਅਸਲ ਵਿੱਚ ਜੇ ਗੱਲ ਕਰੀਏ ਹਰ ਇੱਕ ਦੀ ਹੋੜ ਲੱਗੀ ਹੋਈ ਆ ਵਰਲਡ ਪਾਵਰ ਬਣਨ ਵਾਸਤੇ ਤੇ ਚਾਈਨਾ ਆਪਾਂ ਮੰਨਦੇ ਆ ਕਿ ਚਾਈਨਾ ਦੇ ਜਿਹੜੇ ਪ੍ਰੋਡਕਟ ਨੇ ਉਹ ਪੂਰੀ ਦੁਨੀਆ ਦੇ ਵਿੱਚ ਜਾਂਦੇ ਹੈਗੇ ਜਿੱਥੇ ਅਮਰੀਕਾ ਵੱਲੋਂ ਚਾਈਨਾ ਦੇ ਉੱਪਰ ਟੈਰਿਫ ਲਾਏ ਗਏ ਚਾਈਨਾ ਦੀਆਂ ਚੀਜ਼ਾਂ ਜਿਹੜੀਆਂ ਉਹ ਅ ਇਦਾਂ ਕਹੋ ਕਿ ਅਮਰੀਕਾ ਵਿੱਚ ਥੋੜੀਆਂ ਜਿਹੀਆਂ ਘਟੀਆਂ ਤੇ ਚਾਈਨਾ ਨੂੰ ਵੀ ਆਪਣਾ ਜਿਹੜਾ ਵਪਾਰ ਹੈ ਉਹ ਘਟਦਾ ਨਜ਼ਰ ਆ ਰਿਹਾ ਸੀ ਤੇ ਹੁਣ ਚਾਈਨਾ ਦੀ ਮੰਡੀ ਜਿਹੜੀ ਹੈ ਉਹ ਇੰਡੀਆ ਵਾਸਤੇ ਹੋਰ ਓਪਨ ਹੋਵੇਗੀ ਜਿਹੜੇ ਚਾਈਨਾ ਦੇ ਪ੍ਰੋਡਕਟ ਨੇ ਉਹ ਇੰਡੀਆ ਵਿੱਚ ਵੇਚਣਗੇ ਇੰਡੀਆ ਦੇ ਪ੍ਰੋਡਕਟ ਜਿਹੜੇ ਨੇ ਉਹ ਚਾਈਨਾ ਵਿੱਚ ਆਉਣਗੇ ਸੋ ਇਹ ਬਹੁਤ ਵੱਡਾ ਵਪਾਰ ਖੁੱਲੇਗਾ ਜਿਹਦੇ ਨਾਲ ਕਿਤੇ ਨਾ ਕਿਤੇ ਅਮਰੀਕਾ ਨੂੰ ਬਹੁਤ ਵੱਡਾ ਝਟਕਾ ਲੱਗਣ ਵਾਲਾ ਕਿਉਂਕਿ ਇਹਦੀਆਂ ਖਾਸ ਕਰਕੇ ਜਿਹੜੀਆਂ ਟੈਰਫ ਨੀਤੀਆਂ ਦੇ ਕਰਕੇ ਜੇ ਆਪਾਂ ਕਹਿ ਲੋ ਕਿ ਵੱਡਾ ਖਜ਼ਾਨਾ ਵੀ ਭਰ ਰਿਹਾ ਅਮਰੀਕਾ ਦਾ ਪਰ ਉਥੇ ਨਾਲ ਨਾਲ ਜੇ ਇਹ ਗੱਲਬਾਤ ਹੁੰਦੀ ਹੈ ਕਿ ਚਾਈਨਾ ਤੇ ਇੰਡੀਆ ਆਪਸ ਵਿੱਚ ਸੁਰਸਫਾਈ ਕਰਕੇ ਆਉਣ ਵਾਲੇ ਜਿਹੜੇ ਉਹਨਾਂ ਦੇ ਮੰਡੀਕਰਨ ਨੇ ਉਹਦੇ ਵਿੱਚ ਸੁਧਾਰ ਲਿਆਉਂਦੇ ਨੇ ਚੀਜ਼ਾਂ ਵਿਚਿਤ ਦੇ ਖਰੀਦਨ ਇمپੋਰਟ ਦੇ ਵਿੱਚ ਬਹੁਤ ਵੱਡਾ ਬਦਲਾਅ ਹੁੰਦਾ ਤਾਂ ਕਿਤੇ ਨਾ ਕਿਤੇ ਇਹ ਕਹਿ ਲੋ ਕਿ ਇੰਡੀਆ ਦੇ ਵਿੱਚ ਵਿਕਣ ਵਾਲੀਆਂ ਚੀਜ਼ਾਂ ਬਹੁਤ ਸਸਤੀਆਂ ਹੋਣ ਗਿਆ ਕਿਉਂਕਿ ਆਪਾਂ ਆਮ ਦੇਖਦੇ ਹਾਂ ਕਿ ਚਾਈਨਾ ਤੋਂ ਆਏ ਹੋਏ ਪ੍ਰੋਡਕਟ ਕਾਫੀ ਸਸਤੇ ਹੁੰਦੇ ਆ ਹੁਣ ਵੀ ਇੰਡੀਆ ਵਿੱਚ ਬੜੀ ਕਾਫੀ ਜਿਹੜੇ ਪ੍ਰੋਡਕਟ ਜਿਹੜੇ ਆ ਉਹ ਚਾਈਨਾ ਦੇ ਵਿਕਦੇ ਆ ਤੇ ਸਸਤੇ ਵੀ ਹੁੰਦੇ ਆ ਤੇ ਚਾਈਨਾ ਜਿਹੜਾ ਟੈਕਨੋਲੋਜੀ ਵਿੱਚ ਬਹੁਤ ਅੱਗੇ ਹੈਗਾ ਤੇ ਬਹੁਤ ਵਧੀਆ ਵਧੀਆ ਚੀਜ਼ਾਂ ਵੀ ਬਣਾਉਂਦੇ ਆ ਉਸ ਖਾਸ ਕਰਕੇ ਨਵੇਂ-ਨਵੇਂ ਜਿਹੜੇ ਉਤਪਾਦ ਨੇ ਉਹ ਚਾਈਨਾ ਤੋਂ ਪੈਦਾ ਹੁੰਦੇ ਆ ਤਾਂ ਦੂਸਰੇ ਪਾਸੇ ਆਪਾਂ ਗੱਲ ਕਰੀਏ ਕਿ ਇਹ ਟੈਰਫ ਦੇ ਕਰਕੇ ਜਿੱਥੇ ਕੋਰੀਅਰ ਜਿਹੜੀਆਂ ਸਵਾਵਾਂ ਆ ਉੱਥੇ ਤੇ ਅਸਨ ਪੈਣਾ ਹੀ ਪੈਣਾ ਪਰ ਆਪਾਂ ਗੱਲ ਕਰਦੇ ਹਾਂ ਉਸ ਤੋਂ ਅੱਗੇ ਦੀ ਉਹ ਗੱਲ ਇਹ ਹੈ ਕਿ ਅਮਰੀਕਾ ਦੇ ਵਿੱਚ ਆਪਾਂ ਦੇਖਦੇ ਆ ਕਿੰਨੇ ਕੋਈ ਇੰਡੀਅਨ ਸਟੋਰ ਨੇ ਔਰ ਕਿੰਨੇ ਕੋਈ ਜਿਹੜੇ ਹੈਗੇ ਆ ਉਹ ਵੱਡੇ-ਵੱਡੇ ਵੇਅਰ ਹਾਊਸ ਨੇ ਜਿਹੜੇ ਇੰਡੀਆ ਤੋਂ ਪ੍ਰੋਡਕਟ ਲਿਆ ਕੇ ਤੇ ਇੱਥੇ ਡਿਲੀਵਰ ਕਰਦੇ ਆ ਉਹਦੇ ਤੇ ਬਹੁਤ ਵੱਡਾ ਜਿਹੜਾ ਆ ਖਰਚਾ ਪੈਦਾ ਹੋ ਰਿਹਾ ਕਿ ਪ੍ਰੋਡਕਟ ਬੜੇ ਮਹਿੰਗੇ ਹੋ ਜਾਣਗੇ ਕਿਉਂਕਿ ਜਿਹਦੇ ਵਿੱਚ ਇਹ ਕਹ ਲਓ ਕਿ ਜਿਹੜੇ ਜਿੰਨੇ ਵੀ ਖਾਣ ਵਾਲੀ ਗਰੋਸਰੀ ਹੈਗੀ ਆ ਚਾਹੇ ਉਹ ਬਿਸਕੁਟ ਤੋਂ ਲੈ ਕੇ ਆਟਾ ਆ ਦਾਣਾ ਆ ਜਾਂ ਹੋਰ ਜਿਹੜੇ ਪਦਾਰਥ ਆਉਂਦੇ ਆ ਇੰਡੀਆ ਤੋਂ ਬਣੇ ਬਣਾਏ ਜਿਹੜੇ ਆਉਂਦੇ ਆ ਤੇ ਉਥੋਂ ਪੈਕ ਹੋ ਕੇ ਆਉਂਦੇ ਤੇ ਇੱਥੇ ਵਿਖਦੇ ਆ ਉਸ ਤੋਂ ਇਲਾਵਾ ਕਈ ਹੋਰ ਚੀਜ਼ਾਂ ਵੀ ਨੇ ਜਿਨ੍ਹਾਂ ਦਾ ਹਜੇ ਲੋਕਾਂ ਦਾ ਜਿਹੜਾ ਧਿਆਨ ਉਧਰ ਨਹੀਂ ਹੈਗਾ ਉਹ ਚੀਜ਼ਾਂ ਹੈਗੀਆਂ ਜਿਹੜਾ ਇੰਡੀਆ ਤੋਂ ਕਪੜਾ ਆਉਂਦਾ ਕਪੜਾ ਖਾਸ ਕਰਕੇ ਬਹੁਤ ਵੱਡੀ ਤਦਾਦ ਵਿੱਚ ਆਉਂਦਾ ਉਹ ਕੱਲਾ ਇੰਡੀਅਨ ਸਟੋਰਾਂ ਵਾਸਤੇ ਨਹੀਂ ਆਉਂਦਾ ਉਹ ਵਾਲਮਾਰਟ ਵਾਸਤੇ ਵੀ ਆਉਂਦਾ ਟਾਰਗੇਟ ਵਾਸਤੇ ਵੀ ਆਉਂਦਾ ਕਾਸਕੋ ਵਾਸਤੇ ਵੀ ਆਉਂਦਾ ਉਹ ਵੱਡੇ ਵੱਡੇ ਜਿਹੜੇ ਡਿਪਾਰਟਮੈਂਟ ਸਟੋਰ ਨੇ ਅਮਰੀਕਾ ਦੇ ਜਿਹੜੇ ਮੋਹਲਵਾਂ ਦੇ ਵਿੱਚ ਕਪੜਾ ਵਿਖਦਾ ਤੁਸੀਂ ਦੇਖਿਆ ਹੋਣਾ ਕਿ ਉੱਤੇ ਖਾਸ ਕਰਕੇ ਮੋਹਰ ਲੱਗੀ ਹੁੰਦੀ ਮੇਡ ਇਨ ਇੰਡੀਆ ਉਹ ਹਰ ਇੱਕ ਚੀਜ਼ ਮਹਿੰਗੀ ਹੋਵੇਗੀ ਕਿਉਂਕਿ ਵਾਲਮਾਰਟ ਨੇ ਇੱਥੇ ਪਹਿਲੇ ਖਰਚਾ ਇਹ ਜਤਾ ਦਿੱਤਾ ਕਿ ਜੇ ਇਹ ਟੈਰਫ ਦਾ ਮਸਲਾ ਹੱਲ ਨਹੀਂ ਹੁੰਦਾ ਤੇ ਬੜੀਆਂ ਚੀਜ਼ਾਂ ਜਿਹੜੀਆਂ ਆ ਉਹ ਇੱਥੇ ਮਹਿੰਗੀਆਂ ਹੋਣਗੀਆਂ ਕਿਉਂਕਿ ਆਪਾਂ ਗੱਲ ਕਰੀਏ ਭਾਰਤ ਤੋਂ ਦਵਾਈਆਂ ਦਾ ਵੀ ਬਹੁਤ ਵੱਡਾ ਇੰਪੋਰਟ ਹੁੰਦਾ ਹੈ ਉੱਥੋਂ ਬੜੀ ਵੱਡੀ ਪੱਧਰ ਤੇ ਜਿਹੜੀਆਂ ਮੈਡੀਸਨ ਨੇ ਉਹ ਬਣ ਕੇ ਆਉਂਦੀਆਂ ਮੈਡੀਸਨ ਇੰਸਟਰੂਮੈਂਟ ਜਿਹੜੇ ਆ ਉਹ ਵੀ ਬਣ ਕੇ ਆਉਂਦੇ ਆ ਦੂਸਰੇ ਪਾਸੇ ਗੱਲ ਕਰੀਏ ਜਿਹੜਾ ਟਰੱਕਾਂ ਦੇ ਪਾਰਟਸ ਹੈਗੇ ਆ ਗੱਡੀਆਂ ਦੇ ਪਾਰਟਸ ਹੈਗੇ ਆ ਦੇ ਉਸ ਤੋਂ ਇਲਾਵਾ ਜੇ ਆਪਾਂ ਹੋਜਰੀ ਦਾ ਵੀ ਸਮਾਨ ਕਹਿ ਲਈਏ ਕਿ ਬੜੇ ਵੱਡੇ ਪੱਧਰ ਤੇ ਇੱਥੇ ਆਉਂਦਾ ਹੈਗਾ ਸੋ ਬੜੀਆਂ ਚੀਜ਼ਾਂ ਆਪਾਂ ਇੱਕ ਗੱਲ ਹੋਰ ਕਰਦੇ ਆ ਕਿ ਆਪਾਂ ਨੂੰ ਪਤਾ ਕਿ ਸਾਡੇ ਲੋਕ ਸੋਨਾ ਖਰੀਦਣ ਦੇ ਬਹੁਤ ਵੱਡੇ ਉਤਸ਼ਾਹਵਾਨ ਹੁੰਦੇ ਆ ਕਿ ਹਰ ਸਾਲ ਕੋਈ ਨਾ ਕੋਈ ਸੋਨੇ ਵਾਲੀ ਚੀਜ਼ ਖਰੀਦਦੇ ਕੀ ਗਹਿਣੇ ਖਰੀਦਦੇ ਆ ਚਾਹੇ ਕੋਈ ਵਿਆਹ ਸ਼ਾਦੀ ਆ ਜਾਂ ਕੋਈ ਹੋਰ ਪ੍ਰੋਗਰਾਮ ਹੈ ਕਿਉਂਕਿ ਪੰਜਾਬੀਆਂ ਦਾ ਇਹ ਇੱਕ ਸੁਭਾਅ ਆ ਕਿ ਭਾਵੇਂ ਪੈਸੇ ਕੋਲ ਘੱਟ ਹੋਣ ਪਰ ਹੱਥਾਂ ਪੈਰਾਂ ਵਿੱਚ ਜਾਂ ਗਲ ਦੇ ਵਿੱਚ ਕੈਂਠੇ ਜਾਂ ਕਹਿੰਦੇ ਕਿ ਹੱਥਾਂ ਵਿੱਚ ਕੜੇ ਜਾਂ ਚੂੜੀਆਂ ਜਾਂ ਛਾਪਾਂ ਜਰੂਰ ਹੁੰਦੀਆਂ ਸੋ ਗਹਿਣੇ ਜਰੂਰ ਪਾਉਂਦੇ ਆ ਸੋ ਹੁਣ ਆਉਣ ਵਾਲੇ ਸਮੇਂ ਵਿੱਚ ਜੇ ਇਹ ਟੈਰਫ ਨੀਤੀ ਸਹੀ ਨਹੀਂ ਹੁੰਦੀ ਤਾਂ ਸੋਨੇ ਦੇ ਚਾਂਦੀ ਦੇ ਹੀਰਿਆਂ ਦੇ ਜਾਂ ਇਦਾਂ ਕਹਿੰਦੇ ਕਿ ਜਿਹੜੇ ਹੋਰ ਵੀ ਜੁਐਲਰੀ ਬਣ ਕੇ ਆਉਂਦੀ ਹੈ ਇੰਡੀਆ ਤੋਂ ਉਹ ਵੀ ਮਹਿੰਗੀ ਹੋਏਗੀ ਹਰ ਇੱਕ ਚੀਜ਼ ਦੇ ਉੱਪਰ ਟੈਰਫ ਦੀ ਮਾਰ ਪੈਗੀ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਇਹ ਚੀਜ਼ਾਂ ਵੇਖਣ ਨੂੰ ਮਿਲ ਲਗੀਆਂ ਕਿ ਤੁਹਾਡੇ ਆਸ-ਪਾਸੇ ਜਿਹੜੇ ਗਰੋਸਰੀ ਸਟੋਰ ਨੇ ਉਹਨਾਂ ਦਾ ਸਾਮਾਨ ਮਹਿੰਗਾ ਹੋਣ ਜਾ ਰਿਹਾ ਹੈ ਸੋ ਕਿਤੇ ਨਾ ਕਿਤੇ ਜਿਹੜੇ ਇੱਥੇ ਦੇ ਗਰੋਸਰੀ ਸਟੋਰ ਹੈਗੇ ਨੇ ਖਾਸ ਕਰਕੇ ਭਾਰਤੀ ਗਰੋਸਰੀ ਸਟੋਰ ਉਹ ਇੱਕ ਖ਼ਾਦਸ਼ਾ ਜਿਤਾ ਰਹੇ ਨੇ ਕਿ ਸਾਡਾ ਬਿਜ਼ਨਸ ਕਿਤਨਾ ਕਿਤੇ ਜਾਂ ਤੱਕ ਠੱਪ ਹੋਵੇਗਾ ਜਾਂ ਸਾਡੇ ਬਿਜ਼ਨਸ ਨੂੰ ਬਹੁਤ ਵੱਡੀ ਮਾਰ ਪਵੇਗੀ ਕਿਉਂਕਿ ਜਦੋਂ ਸਮਾਨ ਮਹਿੰਗਾ ਹੋ ਗਿਆ ਤੇ ਖਰੀਦਦਾਰ ਜਿਹੜਾ ਉਹ ਖਰੀਦਣਾ ਕੱਟ ਕਰ ਦੇਵੇਗਾ ਉਹ ਹੋਰ ਕਿਸੇ ਪਾਸੇ ਚਾਕੇਗਾ ਜਾਂ ਅਮਰੀਕਨ ਗ੍ਰੋਸਰੀ ਜਾਂ ਹੋਰ ਕੋਈ ਚੀਜ਼ਾਂ ਬਦਲਾਅ ਦੇ ਤੌਰ ਤੇ ਖਰੀਦਣਾ ਸ਼ੁਰੂ ਕਰੇਗਾ ਸੋ ਇਹ ਬੜੀਆਂ ਵੱਡੀਆਂ ਚੀਜ਼ਾਂ ਜਿਹੜੀਆਂ ਨੇ ਹੋਣ ਜਾ ਰਹੀਆਂ ਅਸੀਂ ਇੱਕ ਇਸ ਚੀਜ਼ ਦੀ ਜ਼ਰੂਰ ਜਾਣਕਾਰੀ ਦੇ ਦਿੰਨੇ ਆ ਕਿ ਕੁਝ ਚੀਜ਼ਾਂ ਸਾਨੂੰ ਮੌਕੇ ਦੇ ਹਿਸਾਬ ਨਾਲ ਤਾਂ ਸਹੀ ਲੱਗਦੀ ਹੁੰਦੀਆਂ ਕਿ ਠੀਕ ਹੈ ਜੀ 트럼ਪਸ ਆਪ ਆਪਣੀ ਕੰਟਰੀ ਆ ਉਹ ਜਿੱਦਾਂ ਮਰਜੀ ਟੈਰਫ ਲਾਉਣ ਭਾਰਤ ਵੀ ਬਹੁਤ ਵੱਡਾ ਟੈਰਫ ਲਾਉਂਦਾ ਸੀ ਭਾਰਤ ਨੇ ਆਪਣੇ ਟੈਰਫ ਘਟਾਏ ਵੀ ਆ ਪਹਿਲਾਂ ਜ਼ਿਆਦਾ ਲਾਉਂਦਾ ਸੀ ਠੀਕ ਹੈ ਗੱਲ ਕਰਨੀ ਚਾਹੀਦੀ ਹਰ ਕੰਟਰੀ ਨੂੰ ਆਪਣਾ ਖਜ਼ਾਨਾ ਭਰਨਾ ਚਾਹੀਦਾ ਪਰ ਜਿੱਥੇ ਆਪਾਂ ਗੱਲ ਕਰੀਏ ਕਿ ਕਿਸੇ ਨੂੰ ਝਕਾਉਣ ਵਾਸਤੇ ਉੱਤੇ ਧੱਕੇ ਨਾਲ ਟੈਰਫ ਲਾ ਕੇ ਤੇ ਦੁਨੀਆ ਨੂੰ ਇਹ ਤੰਗ ਕਰਨਾ ਲੋਕਾਂ ਨੂੰ ਤੰਗ ਕਰਨਾ ਇਹ ਵੀ ਕੋਈ ਚੰਗੀ ਗੱਲ ਨਹੀਂ ਮੈਂ ਅੱਜ ਖਬਰ ਦੇਖ ਰਿਹਾ ਦੇਖ ਰਿਹਾ ਸੀਗਾ ਇੱਕ ਜੋ ਕਿ ਵਾਈਟ ਹਾਊਸ ਲਾਗੇ ਹੋ ਇਹ ਮਿਲੀ ਹੈ ਕਿ ਉੱਥੇ ਦੀ ਇੱਕ ਆਦਤ ਨੇ ਜਿਹੜੇ ਅਮਰੀਕਾ ਦੇ ਪ੍ਰਧਾਨ ਮੰਤਰੀ ਪ੍ਰਧਾਨ ਵੱਲੋਂ ਟਰੰਪ ਸਾਹਿਬ ਵੱਲੋਂ ਜਿਹੜੇ ਟੈਰਫ ਲਾਏ ਜਾ ਰਹੇ ਨੇ ਉਹਦੇ ਤੇ ਰੋਕ ਲਾਉਣ ਦੀ ਗੱਲ ਕਹੀ ਹੈ ਕਿ ਇਸ ਤਰ੍ਹਾਂ ਬਿਨ ਵਜ੍ਹਾ ਟੈਰਫ ਲਾਉਣੇ ਕੋਈ ਚੰਗੀ ਗੱਲ ਨਹੀਂ ਪਰ ਹੁਣ ਦੇਖੋ ਗੱਲ ਕਿੱਥੇ ਤੱਕ ਪਹੁੰਚਦੀ ਹੈ ਜਿੱਥੇ ਖਬਰ ਇਹ ਵੀ ਆ ਰਹੀ ਹੈ ਕਿ ਜਿਹੜੀ ਮਾਸ ਡਿਪੋਟੇਸ਼ਨ ਹੋ ਰਹੀ ਹੈ ਕਿ ਬਹੁਤ ਵੱਡੇ ਪੱਧਰ ਤੇ ਡਿਪੋਟੇਸ਼ਨ ਹੋ ਰਹੀ ਹੈ ਉਹਦੇ ਤੇ ਵੀ ਸੰਗੀ ਅਦਾਲਤ ਨੇ ਵੀ ਕਿਹਾ ਤੇ ਇੱਕ ਹੁਣ ਨਿਜੀ ਅਦਾਲਤ ਨੇ ਵੀ ਇਹ ਗੱਲ ਕਹੀ ਹੈ ਕਿ ਇਸ ਤਰ੍ਹਾਂ ਡਿਪੋਟੇਸ਼ਨ ਕਰਨੀ ਜਿਹੜੀ ਹੈ ਇਹ ਲੋਕਾਂ ਦੇ ਹੱਕਾਂ ਦੀ ਜਿਹੜੀ ਹੈਗੀ ਹੈ ਉਹ ਕਿਸੇ ਨਾ ਕਿਸੇ ਤਰ੍ਹਾਂ ਕਰਕੇ ਹਮਲਾ ਕੀਤਾ ਜਾ ਰਿਹਾ ਹੈ ਜਿਹੜਾ ਹਿਊਮਨ ਰਾਈਟਸ ਹੈ ਉਹਦੀ ਦੇਖ ਰੇਕ ਨਹੀਂ ਕੀਤੀ ਜਾ ਰਹੀ ਹਿਊਮਨ ਰਾਈਟਸ ਤੇ ਉੱਪਰ ਵੀ ਹਮਲਾ ਆ ਜਿਹੜਾ ਇਸ ਤਰ੍ਹਾਂ ਧੱਕੇ ਦੇ ਨਾਲ ਲੋਕਾਂ ਦੇ ਕੇਸ ਨਹੀਂ ਸੁਣੇ ਜਾਣੇ ਉਹਨਾਂ ਦੇ ਕੇਸ ਡਿਸਮਿਸ ਕਰਕੇ ਉਹਨਾਂ ਨੂੰ ਉਹਨਾਂ ਦੇ ਕੰਟਰੀਆਂ ਚ ਵਾਪਸ ਭੇਜਣਾ ਇਹ ਵੀ ਕਹਿੰਦੇ ਇੱਕ ਧੱਕਾ ਹੈਗਾ ਆ ਤਾਂ ਉੱਤੇ ਵੀ ਰੋਕ ਲੱਗਣੀ ਚਾਹੀਦੀ ਆ ਇਹ ਬੜੀਆਂ ਗੱਲਾਂ ਤੇਰੀਆਂ ਨੇ ਰੋਜ਼ ਕੋਈ ਨਾ ਕੋਈ ਡਿਵੈਲਪਮੈਂਟ ਹੋ ਰਹੀ ਆ ਇਮੀਗ੍ਰੇਸ਼ਨ ਮਸਲੇ ਤੇ ਟੈਰਫ ਮਸਲੇ ਤੇ ਫਿਰ ਇਹ ਕਹਿੰਦੇ ਕੋਈ ਨਾ ਕੋਈ ਨਵਾਂ ਕਾਨੂੰਨ ਬਣਾਇਆ ਜਾ ਰਿਹਾ ਸੋ ਕਿਤੇ ਨਾ ਕਿਤੇ ਗੱਲ ਕਰੀਏ ਤੇ ਡੋਨਲਡ 트ੰਪਸ ਸਾਹਿਬ ਆਪਣੀਆਂ ਨੀਤੀਆਂ ਨੂੰ ਲੈ ਕੇ ਹਜੇ ਵੀ ਉਹ ਪਿਛੇ ਨਹੀਂ ਹਟਦੇ ਵਿਖਾਈ ਦੇ ਰਹੇ ਔਰ ਜਿੱਥੇ ਤੱਕ ਹਰ ਇੱਕ ਚੀਜ਼ ਦਾ ਜਿਹੜਾ ਆਪਾਂ ਖਿਆਲ ਕਰੀਏ ਤਾਂ ਕਿਸੇ ਵੀ ਤਰੀਕੇ ਦੇ ਨਾਲ ਉਹ ਆਪਣੀਆਂ ਗੱਲਾਂ ਜਿਹੜੀਆਂ ਆ ਉਹ ਪੂਰੀਆਂ ਚੜਾ ਰਿਹਾ ਹੈ ਚਾਹੇ ਉਹ ਇਮੀਗ੍ਰੇਸ਼ਨ ਦਾ ਮਾਮਲਾ ਹੋਵੇ ਟੈਰਫ ਦਾ ਮਾਮਲਾ ਹੋਵੇ ਜਾਂ ਹੋਰ ਚੀਜ਼ਾਂ ਦੇ ਮਸਲੇ ਜਿਹੜੇ ਆ ਨਵੇਂ ਕਾਨੂੰਨ ਲਿਆਉਣ ਨੂੰ ਮਸਲਾ ਹੋਵੇ ਉਹ ਪੂਰੇ ਲੱਗੇ ਹੋਏ ਆ ਤੇ ਕਹਿ ਲੋ ਕਿ ਜਿਹੜੇ ਅਮਰੀਕਨ ਲੋਕ ਨੇ ਉਹ ਖਾਸ ਕਰਕੇ 트럼ਪਸ ਵਰਗੀਆਂ ਨੀਤੀਆਂ ਦਾ ਉਹ ਕਿਤਨਾ ਕਿਤੇ ਉਹਨਾਂ ਦਾ ਸਮਰਥਨ ਵੀ ਕਰਦੇ ਆ ਪਰ ਬਹੁਤੇ ਲੋਕ ਜਿਹੜੇ ਆ ਚਾਹੀਓ ਬਿਜ਼ਨਸਮੈਨ ਨੇ ਫਾਰਮਰ ਨੇ ਉਹ ਇਹ ਗੱਲ ਕਹਿ ਰਹੇ ਆ ਕਿ ਚੀਜ਼ਾਂ ਘਾਤਕ ਨੇ ਕਿਉਂਕਿ ਜੇ ਇਮੀਗ੍ਰੈਂਟਸ ਨਹੀਂ ਰਹਿਣਗੇ ਜੇ ਇਮੀਗ੍ਰੈਂਟਸ ਇੱਥੇ ਨਹੀਂ ਹੋਣਗੇ ਤਾਂ ਅਮਰੀਕਾ ਦਾ ਕੰਮ ਚੱਲਣਾ ਬੜਾ ਔਖਾ ਹੈ ਕਿਉਂਕਿ ਫਾਰਮਿੰਗ ਨਹੀਂ ਹੋਣੀ ਸਟੋਰਾਂ 'ਤੇ ਕੰਮ ਕਿੰਨੇ ਕਰਨਾ ਹੈ ਲੇਬਰ ਕਿੰਨੇ ਕਰਨੀ ਹੈ ਕੰਸਟਰਕਸ਼ਨ ਕਿੰਨੇ ਕਰਨੀ ਹੈ ਕਿਉਂਕਿ ਇਸਾ ਮੰਨ ਲਓ ਕਿ ਜੇ ਇੱਕ ਇੰਜੀਨੀਅਰ ਕੰਮ ਕਰਦਾ ਤੇ ਉਹਦੇ ਮੰਨ ਲਓ ਦਾਇਰੇ ਦੇ ਵਿੱਚ 5-7 ਜਿਹੜੇ ਆ ਉਹ ਤਾਂ ਹੋਣਗੇ ਸਿਟੀਜ਼ਨ ਪਰ ਉਹਦੇ ਥੱਲੇ ਜਿੰਨੀ ਲੇਬਰ ਕੰਮ ਕਰਦੀ ਉਹ ਸਾਰੀ ਹੀ ਇਮੀਗ੍ਰੈਂਟ ਹੁੰਦੀ ਹੈ ਜੇ 500 ਬੰਦੇ ਨੂੰ ਤੁਸੀਂ ਰਿਪੋਰਟ ਕਰ ਦਿੰਦੇ ਆ ਤੇ ਤੁਹਾਡੇ 15 ਬੰਦੇ ਜਿਹੜੇ ਸਿਟੀਜ਼ਨ ਆ ਉਹ ਵੀ ਕੰਮ ਤੋਂ ਵੈਲੇ ਹੋ ਜਾਣੇ ਆ ਕਿਉਂਕਿ ਉਹਨਾਂ ਦਾ ਕੰਮ ਕਿੰਨੇ ਕਰਨਾ ਘਰ ਕਿੰਨੇ ਬਣਾਉਣੇ ਆ ਸ਼ੱਤਾਂ ਕਿੰਨੇ ਬਰਾਉਣੀਆਂ ਫਿਰ ਰਿਪੇਅਰ ਕਿੰਨੇ ਕਰਨੀਆਂ ਇਸ ਤੋਂ ਇਲਾਵਾ ਜਿਹੜਾ ਲੈਂਡਸਕੇਪਿੰਗ ਦਾ ਕੰਮ ਹੈ ਵੱਡੀ ਪੱਧਰ ਤੇ ਜਿਹੜੇ ਉਹ ਮੈਕਸੀਕਨ ਲੋਕ ਕਰਦੇ ਆ ਉਹ ਕੰਮ ਕੌਣ ਕਰੂਗਾ ਖੇਤਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਮੈਕਸੀਕਨ ਲੋਕ ਕੰਮ ਕਰਦੇ ਆ ਪੰਜਾਬੀ ਲੋਕ ਕੰਮ ਕਰਦੇ ਆ ਉਹ ਇਹ ਸਾਰੀ ਲੇਬਰ ਜਿਹੜੀ ਆ ਉਹ ਕਿਤਨਾ ਕਿਤੇ ਸਾਰੀ ਇਮੀਗ੍ਰੈਂਸੀ ਆ ਕਿਉਂਕਿ ਜਿਹੜੇ ਇੱਥੇ ਦੇ ਸਿਟੀਜ਼ਨ ਇੱਥੇ ਦੇ ਬੋਰਨ ਆ ਮੈਂ ਨਹੀਂ ਕਦੇ ਵੇਖਿਆ ਉਹ ਦਾ ਕੀਤਾ ਜੇ ਕੰਮ ਕਰਦੇ ਨਾ ਹੀ ਉਹ ਕਦੇ ਮੈਂ ਰੋਡ ਦੇ ਉੱਪਰ ਕੰਸਟਰਕਸ਼ਨ ਤੇ ਕੰਮ ਕਰਦੇ ਵੇਖਿਆ ਸੋ ਬੜੀਆਂ ਵੱਡੀਆਂ ਚੀਜ਼ਾਂ ਜਿਹੜੀਆਂ ਹੋ ਰਹੀਆਂ ਨੇ ਪਰ ਇਹ ਮੈਨੂੰ ਨਹੀਂ ਸਮਝ ਆ ਰਹੀ ਕਿ ਸਾਰੀ ਕਹਾਣੀ ਜਾ ਕੇ ਕਿੱਧਰ ਨੂੰ ਰਹੀ ਆ ਪਰ ਜੇ ਕੁੱਲ ਮਿਲਾ ਕੇ ਵੇਖੀਏ ਤੇ ਐਸ ਟਾਈਮ ਅਮੇਰੀਕਾ ਦੀ ਜਿਹੜੀ ਅ ਕਹਿੰਦੇ ਕੋਈ ਬਿਜ਼ਨਸ ਟਰੱਕਿੰਗ ਸਟੋਰ ਇਹ ਸਾਰਾ ਕੁਝ ਡਗਮਗਾਇਆ ਪਿਆ ਆ ਵੇਦਿਆਂ ਸਬੂਤ ਲੜਖੜਾ ਰਹੇ ਨੇ ਕੰਮ ਚੱਲ ਨਹੀਂ ਰਿਹਾ ਚਾਹੇ ਉਹ ਕਿਸੇ ਵੀ ਤਰ੍ਹਾਂ ਦੇ ਸਟੋਰ ਹੈਗੇ ਨੇ ਚਾਹੇ ਟਰਕਿੰਗ ਕੰਪਨੀਆਂ ਹੈਗੀਆਂ ਨੇ ਹਰ ਇੱਕ ਬਿਜ਼ਨਸ ਜਿਹੜਾ ਐ ਇਸ ਟਾਈਮ ਡਾਵਾ ਡੋਲ ਹੈਗਾ ਆ ਸਿਰਫ ਤੇ ਸਿਰਫ ਸਾਰੀਆਂ ਇਹਨਾਂ ਇਮੀਗ੍ਰੇਸ਼ਨ ਤੇ ਟੈਰਫ ਨੀਤੀਆਂ ਕਰਕੇ ਤੇ ਆਉਣ ਵਾਲੇ ਟਾਈਮ 'ਚ ਆਪਾਂ ਦੇਖਦੇ ਹਾਂ ਕੀ ਬਣਦਾ ਕਿਉਂਕਿ ਇਸ ਟਾਈਮ ਹਾਲਾਤ ਜਿਹੜੇ ਅਮਰੀਕਾ ਦੇ ਵਿੱਚ ਕੋਈ ਖਾਸ ਵਧੀਆ ਨਹੀਂ ਲੱਗਦੇ